ਕੌਡੀ, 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 ਕੌਡੀ।
ਜੱਫਾ ਲਾਇਆ, ਤੁਸੀਂ ਉਹੀ ਚੁੱਪ ਜੇ ਹੋ ਗਏ। ਇੱਕ ਵਾਰੀ ਸਿਰੇ ਦੀਆਂ ਤਾੜੀਆਂ ਮਾਰੋ ਮੇਰੇ ਵੀਰੋ।
ਓਏ ਆਇਆ ਨਜ਼ਾਰਾ ਤੇ ਇੱਕ ਵਾਰੀ ਆਓ ਕਹਿੰਦੇ ਗੱਲ ਸਿਰੇ, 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 ਸਿਰੇ। ਖੁਸ਼ਦੀਪ ਤੇ ਸੱਤੂ, ਖੁਸ਼ਦੀਪ ਤੇ ਸੱਤੂ ਮੇਰੇ ਵੀਰੋ, ਭੁੱਚੋ ਵਾਲਾ ਜੱਫਾ ਬਰਾਬਰੀ ਦਾ ਖੇਡ ਮੈਦਾਨ ਦੇ ਅੰਦਰ ਲੱਗਦਾ ਮੇਰੇ ਵੀਰੋ। ਆਓ ਕਹਿੰਦੇ ਖੁਸ਼ੀ ਦੁੱਗਾ ਵਾਲਾ ਲੱਗ ਗਿਆ ਜੱਫਾ ਤੇ ਨੰਬਰ ਜਿਹੜਾ ਜਾਫੀ ਦੇ ਲਈ ਜੁੜ ਚੁੱਕਿਆ ਹੈ। ਦੁੱਖ ਟੁੱਟ ਗਿਆ ਹੈ। ਵੱਡੇ ਬਾਈ ਚੱਕ ਮਾਈਕ ਤੇ ਕਰ।
30 ਮਾਰਚ ਬੋਹੇ ਦੀ ਹੋਣੀ ਹੈ ਔਰ 31 ਤੇ 1 ਅਪ੍ਰੈਲ ਲੰਡੇਕੇ ਦੇ ਮੇਲੇ ਦੀ ਹੋਣੀ ਹੈ। ਸੰਤ ਬਾਬਾ ਸੂਰਤ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਦੀ ਧਰਤੀ ਹੈ। ਆਓ ਸਭ ਨੂੰ ਸੱਦੇ ਮੇਰੇ ਮਿੱਤਰੋ। ਆਓ ਸਾਹਮਣੇ ਪਈ ਹੋਈ ਰੇਡ, ਰਕੇਸ਼ ਤੇ ਜੱਗੂ, ਰਕੇਸ਼ ਤੇ ਹਾਕਮ ਵਾਲੀਆ ਜੱਗੂ, ਕਬੱਡੀ ਦਾ ਰੈਂਬੋ ਆ, ਟਿੱਬਿਆਂ ਦਾ ਪੁੱਤ ਕਿ ਮਾਰੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ।
ਐਨ ਕਹਿੰਦੇ ਚੋਟੀ ਦਾ ਮੇਲਾ ਖੇਡਿਆ ਜਾ ਰਿਹਾ, ਵਾਕਈ ਸੇ ਨਜ਼ਾਰਾ ਹੈ। ਆਓ ਸਾਹਮਣੇ ਜੂਨੀਅਰ ਦੇ ਕਹਿੰਦੇ ਦਾਅ ਤੇ ਸਿੱਖਣੇ ਪੈਂਦੇ ਜੂਨੀਅਰ ਖਿਡਾਰੀਆਂ ਨੇ ਸੀਨੀਅਰਾਂ ਤੋਂ, ਪਰ ਬਲਕਰਨ ਕਹਿੰਦੇ ਆਪਣੇ ਇਲਾਕੇ ਦਾ ਮੇਲਾ ਖੇਡਦਾ ਨਜ਼ਰ ਆ ਰਿਹਾ ਹੈ। ਆਓ ਦੁੱਗਿਆਂ ਵਾਲਾ, ਵੇਖ ਨਜ਼ਾਰਾ, ਵੇਖ ਨਜ਼ਾਰਾ, ਵੇਖ ਨਜ਼ਾਰਾ, ਵੇਖ ਨਜ਼ਾਰਾ।
ਓਏ ਆ ਕੀ ਕਰ ਗਿਆ ਦੁੱਗਿਆਂ ਵਾਲਾ?
ਪੀਕਾ ਛਾਤਰ ਆ ਗਿਆ।
ਆਓ ਪੀਕਾ ਛਾਤਰ ਆ ਗਿਆ ਮੇਰੇ ਵੀਰੋ, ਪਹਿਲੀ ਰੇਡ ਪਾਉਣ ਦੇ ਲਈ। ਇੱਕ ਪਾਸੇ ਹਾਕਮ ਵਾਲੀਆ Rambo, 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 ਹਾਕਮ ਵਾਲੀਆ ਜੱਗੂ। ਆ ਚੱਕ ਪਹਿਲੀ ਤੇ ਜੱਫਾ, ਰੈਂਬੋ ਜਾਫੀ ਖੇਡ ਕਬੱਡੀ ਦਾ ਮੇਰੇ ਵੀਰੋ, ਹਾਕਮ ਵਾਲੀਆ।
ਕਮਾ ਬੋਪਰੀਆ ਪ੍ਰਵੀਨ ਪਾਉਣ ਦੇ ਲਈ ਵਧਿਆ ਹੋਇਆ ਕਬੱਡੀ। ਕੱਲ੍ਹ ਨੂੰ ਪਿੰਡ ਪੱਧਰ ਇੱਕ ਬਾਹਰੋਂ ਦੇ ਮੈਚ ਹੋਣਗੇ, ਇਸੇ ਹੀ ਗਰਾਊਂਡ ਦੇ ਵਿੱਚ ਸਾਰਿਆਂ ਨੇ ਪੁੱਜਣਾ। ਆਓ ਸਾਹਮਣੇ ਜੱਗੂ, ਹਾਕਮ ਵਾਲੀਆ
ਤੀਜਾ ਤੀਜਾ ਰੈਂਬੋ, ਤੀਜਾ ਜੱਫਾ ਲਾ ਗਿਆ।
ਰੈਂਬੋ, ਰੈਂਬੋ ਕੌਡੀ ਵਾਲੇ ਨੇ ਨਾਂ।
ਪਠਾਨ ਗੋਰਖਪੁਰੀਆ, ਲੈ ਵੀ ਬੂਟੇ ਕਬੱਡੀ ਪਾਉਣ ਦੇ ਲਈ ਆ ਗਿਆ। ਬੂਟੇ ਨੂੰ ਵੀ ਮੁਬਾਰਕਬਾਦ ਹੈ, ਮਿਹਨਤ ਦਾ ਮੁੱਲ ਪੈ ਗਿਆ, ਇਹਨੂੰ ਵੀ ਮੋਟਰਸਾਈਕਲ ਸਨਮਾਨ ਦੇ ਵਿੱਚ ਮਿਲਣਾ ਹੈ। ਤੇ ਕੁਲਵੀਰ ਜਟਾਣਿਆਂ ਵਾਲੇ ਨੇ ਵੀ ਮਿਹਨਤ ਕਹਿੰਦੇ ਬੂਟੇ ਕੋਲੇ ਕਰੀ ਹੈ, ਪਰ ਰੈਂਬੋ ਉਹ ਵੇਖਦੇ ਆ, ਟੱਕਾ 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 ਟੱਕਾ। ਓਏ ਸਿਰੇ ਦਾ ਜੱਫਾ।
ਸੋ ਨਿਹਾਲ। ਬਹੁਤ ਬਹੁਤ ਸਤਿਕਾਰ। ਇਹ ਜੋੜ ਮੇਲੇ, ਇਹ ਖੇਡ ਮੇਲੇ ਲੱਗਦੇ ਰਹਿਣ, ਲੱਗਦੇ ਰਹਿਣ। ਮੈਚ ਸਮਾਪਤ।
ਲੱਗਦੇ ਬੋਲੇ ਸੋ ਨਿਹਾਲ।
ਕਮਾਲ ਕਰ ਗਿਆ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।